ਚੌਵੀ ਇੱਧਰ ਆ ਓਏ, ਘੁਮਾ ਦੇ ਇੱਧਰ ਸਾਰੇ ਘੁਮਾ ਦੇ।
ਮੈਂ ਇੱਧਰ ਇੱਧਰ ਇੱਧਰ, ਮੇਰੀ ਗੱਲ ਸੁਣ, ਇਹ ਆ ਇੱਧਰ ਇੱਧਰ ਆ ਦੀ ਦੁਕਾਨ ਆ, ਇਹਨੇ ਰੰਗ ਫੇਰਤਾ ਵਾ, ਨਾਲੇ ਤਾਲੇ ਤੋੜਿਆ, ਸਾਨੂੰ ਆਉਣੀ ਉਹਦੇ। ਮੈਂ ਮਾਲਕ ਆ, ਮੈਂ ਮਾਲਕ ਆ, ਮੈਂ ਮਾਲਕ ਆ।
ਅਸੀਂ ਜੀ ਆਪਣੇ ਅੰਮ੍ਰਿਤਸਰ ਰੋਡ ਬਾਈਪਾਸ ਤਰਨਤਾਰਨ ਤੇ ਰਹਿੰਦੇ ਹਾਂ ਜੀ, ਤੇ ਉਸ ਤਰ੍ਹਾਂ ਇਹ ਸਾਡੀ ਗ੍ਰੀਨ ਐਵਨਿਊ 'ਚ ਵੀ ਕੋਠੀ ਆ ਤੇ ਸਾਡੀ ਦੋਵੇਂ ਬੰਨੇ ਰਿਹਾਇਸ਼ ਆ। ਅਸੀਂ ਉੱਥੇ ਵੀ ਅੰਮ੍ਰਿਤਸਰ ਰੋਡ ਬਾਈਪਾਸ ਤੇ ਰਹਿੰਦੇ ਹਾਂ।
ਨਾਮ ਕੀ ਹੈ?
ਅਪ ਮੇਰਾ ਨਾਮ ਸਕੱਤਰ ਆ ਜੀ।
ਤੇ ਕੀ ਸਾਰਾ ਮਸਲਾ ਵਾ ਜਿਹੜਾ ਉਹ ਤੁਹਾਡੀਆਂ ਅੰਮ੍ਰਿਤਸਰ ਰੋਡ ਵਾਲੀਆਂ ਦੁਕਾਨਾਂ ਦਾ ਕੀ ਮਸਲਾ?
ਉਹ ਸਰ ਮਸਲਾ ਇਸ ਤਰ੍ਹਾਂ ਵਾ ਵੀ ਕਿੰਨਾ ਮਾਮਲਾ ਅਸੀਂ ਜਿਹੜਾ ਮੇਰਾ ਸਾਡਾ ਭਰਾ ਹੈਗਾ ਛੋਟਾ ਚਰਨ ਸਿੰਘ, ਇਹਨੇ ਕਿੰਨਾ ਸਾਡੇ ਕੋਲ ਜਾਇਦਾਦ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਝੂਠਾ ਬਿਆਨਾ ਕਰਕੇ ਤੇ ਆਪਣਾ ਪੈਸੇ ਜਿਹੜੇ ਆ ਉਹ ਸਾਨੂੰ ਕਿਸੇ ਡੀਲਰ ਨੇ ਦਿੱਤੇ ਆ, ਤੇ ਇਹ ਕਹਿੰਦਾ ਪੈਸੇ ਮੈਂ ਮੇ- ਮੇਰੇ ਆ, ਤੇ ਅਸੀਂ ਉਹਦੇ ਵਿੱਚ ਸਾਨੂੰ ਨਹੀਂ ਪਤਾ ਵੀ ਕਿੰਨੇ ਦਿੱਤੇ ਆ, ਅਸੀਂ ਤਾਂ ਡੀਲਰਾਂ ਕੋਲ ਲਏ ਆ, ਤੇ ਉਹਦੇ ਕਰਕੇ ਸਾਡੇ ਨਾਲ ਝਗੜਾ ਕਰਦਾ ਵਾ ਤੇ ਸਾਡੀ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ।
ਤੇ ਉਹ ਜਿਹੜਾ ਜਿਹੜਾ ਘਰ ਆ ਉੱਥੇ ਜਿਹੜੀਆਂ ਦੁਕਾਨਾਂ ਨੇ ਉੱਥੇ ਪਹਿਲਾਂ ਤੁਸੀਂ ਰਹਿੰਦੇ?
ਹਾਂਜੀ, ਉੱਥੇ ਰਹਿੰਦੇ, ਹੁਣ ਵੀ ਅਸੀਂ ਜਾਂਦੇ ਆਉਂਦੇ ਆ ਨਾ, ਸਾਨੂੰ ਜਾਣ ਆਉਣ ਤੋਂ ਡੱਕਦਾ ਵਾ, ਸਾਨੂੰ ਜਾਣ ਆਉਣ ਤੋਂ ਡੱਕਦਾ ਵਾ।
ਕੇ ਕੱਢਿਆ।
ਹਾਂਜੀ।
ਮਤਲਬ ਅਜੇ ਕੋਈ ਵੰਡ ਨਹੀਂ ਹੋਈ?
ਨਹੀਂ, ਵੰਡ ਨਹੀਂ ਕੋਈ ਹੋਈ ਜੀ।
ਬਸ ਸਾਂਝਾ ਵਾ ਭਰਾਵਾਂ ਦਾ।
ਹਾਂਜੀ, ਸਾਂਝਾ ਭਰਾਵਾਂ ਦਾ ਜੀ।
ਉਹ ਕਿਉਂ ਮਤਲਬ ਤੁਹਾਡੇ ਨਾਲ ਇਸ ਤਰ੍ਹਾਂ ਕੀ ਚਾਹੁੰਦਾ ਉਹ?
ਉਹ ਚਾਹੁੰਦਾ ਸਰ ਵੀ ਉਹ ਆਪ ਇਕੱਲਾ ਇੱਥੇ ਹੋਣਾ ਚਾਹੁੰਦਾ ਵਾ। ਹਾਂਜੀ, ਇੱਕ ਭਰਾ ਮੇਰਾ ਬਾਹਰ ਆ ਤੇ ਇਹ ਸਿਸਟਰ ਮੇਰੀ ਵਿਆਹੀ ਆ, ਉਹ ਮੇਰੇ ਨਾਲ ਹੈਗੇ ਆ ਸਹਿਮਤ ਆ ਦੋਵੇਂ ਹੀ। ਤੇ ਅਸੀਂ ਤੇ ਇਹਨੂੰ ਇਹ ਗੱਲ ਕਹੀ ਆ ਵੀ ਜੇ ਆਪਾਂ ਵੇਚ ਕੇ ਤੇ ਆਪਣਾ ਕਰ ਲਈਏ, ਪਰ ਉਹ ਇਹ ਗੱਲ ਨੂੰ ਨਹੀਂ ਮੰਨਦਾ। ਇਹ ਉਹਨੇ ਪਹਿਲਾਂ ਘਾਟਾ ਵਿਖਾਉਂਦਾ ਰਿਹਾ, ਪ੍ਰਾਪਰਟੀ ਦਾ ਕੰਮ ਕਰਦਾ ਸੀ ਤੇ ਉਹ ਘਾਟਾ ਵਿਖਾਉਂਦਾ ਰਿਹਾ। ਜਦੋਂ ਅਸੀਂ ਕਿੰਨਾ ਮੌਲੇ ਆਖਿਆ ਚਲੋ ਵੇਚ ਦਿੰਦੇ ਆ, ਅਸੀਂ ਬਿਆਨਾ ਕੀਤਾ, ਬਿਆਨਾ ਕੀਤਾ ਜੀ ਇਹਨਾਂ ਮੇਜਰ ਸਿੰਘ ਦੇ ਨਾਂ ਦੇ, ਤੇ ਉਹ ਮੇਜਰ ਸਿੰਘ ਹੁਣ ਚੌਂ ਸਾਲਾਂ ਬਾਅਦ ਸਾਡੇ ਮੱਥੇ ਲੱਗਾ, ਤਿੰਨਾਂ ਚੌਂ ਸਾਲਾਂ ਬਾਅਦ, ਤੇ ਉਹ ਹੁਣ ਮੁੱਕਰ ਗਿਆ ਜੀ ਮੈਂ ਇਹਦਾ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ।
ਮੇਜਰ ਸਿੰਘਾਂ ਦਾ ਮੈਂ ਲਿਆ ਹੀ ਨਹੀਂ।
ਨਾ, ਮੈਂ ਨਹੀਂ ਕੋਈ ਲਿਆ, ਇਹਦੇ ਸਿਰ ਮੇਰਾ ਨਾਂ ਹੀ ਵਰਤਿਆ ਗਿਆ ਵਾ। ਹਾਂਜੀ, ਇਹ 'ਚ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ। ਤੇ ਉਹ ਇਹਨੇ ਭਰਾ ਮੇਰੇ ਨੇ ਡੀਲਰਾਂ ਰਾਹੀਂ ਮੈਨੂੰ ਪੈਸੇ ਦਿੱਤੇ ਆ, ਤੇ ਉਹ ਪੈਸੇ ਕਿਦਾਂ ਮਤਲਬ ਬਸ ਉੱਤੇ ਹੀ ਸਾਡੇ ਨਾਲ ਇਹ ਝਗੜਾ ਕਰੀ ਜਾਂਦਾ।
ਨਹੀਂ, ਆ ਪਿੱਛੇ ਦੀਵਾਲੀ ਵਾਲੇ ਦਿਨ ਕੀ ਗੱਲ ਹੋਈ?
ਉਹ ਦੀਵਾਲੀ ਵਾਲੇ ਦਿਨ ਅਸੀਂ ਆਪਣੀ ਸਫਾਈ ਕਰਨ ਗਏ ਆ ਦੁਕਾਨ ਤੇ, ਤੇ ਇਹਨਾਂ ਨੂੰ ਮਾਰ ਕੁੱਟ ਕੀਤੀ ਆ। ਆਹ ਵੇਖੋ, ਇਹਨਾਂ ਦੇ ਸਾਰੇ ਮੇਰੇ ਵੀ ਆ ਸਿਰ ਦੇ ਵਿੱਚ ਲੱਗੀਆਂ ਵਾ, ਮੇਰੇ ਬੱਚਿਆਂ ਦੇ ਵੀ।
ਅਣਪਛਾਤੇ ਬੰਦੇ।
ਅਣਪਛਾਤੇ ਵਿਅਕਤੀ ਵਿੱਚ ਉਹਨਾਂ ਸਾਨੂੰ ਕੁੱਟਿਆ ਮਾਰਿਆ, ਨਾਲ ਇਹਨੇ ਬੰਦੇ ਪਵਾਤੇ ਸਾਨੂੰ।
ਚਾਰ ਜਣਿਆਂ ਨੂੰ ਪੰਦਰਾਂ ਸੋਲਾਂ ਜਣੇ ਪੈ ਗਏ ਆ।
ਹਾਂਜੀ। ਹਾਂਜੀ।
ਤੇ ਮੇਰੇ ਵੀ ਸੱਟਾਂ ਲਾਈਆਂ, ਜਨਾਨੀ ਦਾ ਵੀ ਉਹਨਾਂ ਬੰਦਿਆਂ ਨੇ, ਇਹਨਾਂ ਨੇ ਕੋਈ ਲਿਹਾਜ਼ ਨਹੀਂ ਕੀਤਾ ਇਹਦੀ।
ਹਾਂ। ਜਨਾਨੀ ਇਹਦੀ ਨੇ ਬਹੁਤ ਸਾਨੂੰ ਕੁੱਟਿਆ। ਉਹ ਕਿੰਨਾ ਮਾਮਲਾ ਅਹ, ਤੁਹਾਨੂੰ ਵੀਡੀਓ ਵਿਖਾ ਦਾਂਗੇ, ਉਹਦੇ ਵਿੱਚ ਵੀਡੀਓ ਦੇ ਵਿੱਚ ਆਇਆ ਵਾ, ਉਹਨਾਂ ਨੇ ਸਾਨੂੰ ਅਹ, ਅ, ਪੱਤਰੀਆਂ ਮਾਰਨ ਦੀ ਆ ਤੇ ਸੋਟੇ ਮਾਰਨ ਦੀ ਆ। ਹਾਂਜੀ।
ਇਹਦੇ ਇਹਦੇ ਸਬੰਧ 'ਚ ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਨਹੀਂ ਦਿੱਤੀ?
ਹਾਂਜੀ, ਦਿੱਤੀ ਆ ਜੀ। ਇਹਦੇ ਸਬੰਧ ਸਾਰੀਆਂ ਅ, ਦਿੱਤੇ ਦਰਖਾਸਤਾਂ, ਸਾਡੇ ਕੋਲ ਸਭ ਕੁਝ ਹੈਗਾ ਵਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ, ਪੁਲਿਸ ਨੇ ਇਹਨਾਂ ਦੇ ਸੱਟਾਂ ਲੱਗਣ ਦੇ ਬਾਵਜੂਦ ਕੋਈ ਕਾਰਵਾਈ?
ਨਾ, ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਗਏ ਥਾਣੇ ਪਰ ਨਹੀਂ ਸਾਡਾ ਕੋਈ ਸੁਣਵਾਈ ਨਹੀਂ ਹੋਈ। ਹਾਂਜੀ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ ਵੀ ਤੁਹਾਨੂੰ ਮਤਲਬ ਕੀ ਕਿਸ ਤਰ੍ਹਾਂ ਤੁਹਾਨੂੰ ਜਸਟੀਫਾਈ ਮਿਲ ਸਕਦਾ?
ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਤੇ ਇਹ ਕਹਿੰਦੇ ਆ ਵੀ ਕਿੰਨਾ ਮਤਲਬ ਅਸੀਂ ਕੋਰਟ ਕੇਸ ਲਾਇਆ ਵਾ, ਨਾਲ ਅਸੀਂ ਇਹ ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਆ। ਅਸੀਂ ਉਹ ਮੰਗ ਮੰਨਦੇ ਆ ਵੀ ਜਿਹੜਾ ਇਹ ਮੁਜਰਮ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਹਾਂਜੀ।
ਤੇ ਜਿਹੜਾ ਉਹ ਮਤਲਬ ਧੋਖਾਧੜੀ ਨਾਲ ਤੁਹਾਨੂੰ ਪੈਸੇ ਦੇ ਕੇ ਮਤਲਬ ਤਾਂ ਹੀ ਸਾਹਮਣੇ ਆਪ ਨਹੀਂ ਆਇਆ ਵੀ ਉਹ ਜਿਹੜਾ ਕਰਾ ਜਾਇਦਾਦ।
ਹਾਂਜੀ ਹਾਂਜੀ ਹਾਂਜੀ, ਉਹ ਜਾਇਦਾਦ ਸਿਆਉਣ ਦੀ ਕੋਸ਼ਿਸ਼ ਕੀਤੀ ਨਾ। ਹਾਂਜੀ, ਤੇ ਜਦੋਂ ਮੇਜਰ ਸਾਹਿਬ ਨੇ ਵੇਖਿਆ ਵੀ ਮੇਰੇ ਤੇ ਹੁਣ ਕਲੇਮ ਹੋਣਾ ਵਾ ਵੀ ਜਾਂ ਮੈਂ ਮੇਰੇ ਤੇ ਚਾਰ ਸੌ ਦਾ ਪਰਚਾ ਹੋਣਾ ਵਾ, ਉਹ ਪੈਰ ਥਰਕਾ ਗਿਆ ਵਿੱਚੋਂ।
ਅੱਛਾ,
ਹਾਂਜੀ, ਬਸ।
ਗੁਰਮੀਤ ਕੌਰ।
ਕੀ ਮਸਲਾ ਵਾ ਤੁਹਾਡੇ ਜਿਹੜਾ ਅ, ਪ- ਘਰ ਵਾਲੇ ਦੇ ਨਾਲ, ਉਹਨਾਂ ਦੇ ਭਰਾ ਨਾਲ ਕੀ ਮਸਲਾ ਸਾਰਾ ਤੇ ਤੁਹਾਡੇ ਸੱਟਾਂ ਕਿਵੇਂ ਲੱਗੀਆਂ?
ਭਾਜੀ, ਮਸਲਾ ਇਹੋ ਹੀ ਆ, ਜ਼ਿਆਦਾ ਤੇ ਹੜੱਪਣਾ ਚਾਹੁੰਦੇ ਕੱਲੇ।
ਹੂੰ।
ਤੇ ਜਦੋਂ ਅਸੀਂ ਜਾਂਦੇ ਆ, ਪਹਿਲਾਂ ਵੀ ਸਾਨੂੰ ਦੁਖੀ ਕਰਕੇ ਘਰੋਂ ਕੱਢਤਾ ਵੀ ਕਦੀ ਕੋਈ ਸ਼ਰਾਰਤ ਕਰ, ਕਦੀ ਕੋਈ ਸ਼ਰਾਰਤ ਕਰ, ਗਾਲ ਮੰਦਾ ਕੱਢ, ਸ਼ਰਾਬ ਪੀ ਕੇ ਬੜਕਾ ਮਾਰ। ਅਸੀਂ ਇਹੋ ਜਿਹੇ ਬੰਦੇ ਨਹੀਂ ਆ ਤੇ ਅਸੀਂ ਆ ਗਏ ਆਪਣੇ ਵੀ ਚਲੋ ਨਿਕਲੀਏ ਗੰਦ ਚੋਂ, ਪਰ ਉਹ ਜਿਹੜੀ ਸਾਂਝੀ ਜਾਇਦਾਦ ਆ, ਉਹ 'ਚ ਅਸੀਂ ਆਪਣਾ ਪੂਰਾ ਸਾਡਾ ਕਬਜ਼ਾ ਹੈ। ਇਹ ਹੁਣ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਵੜਨ ਨਾ ਦਈਏ ਤੇ ਧੱਕੇਸ਼ਾਹੀ ਨਾਲ ਅਸੀਂ ਕਬਜ਼ਾ ਕਰੀਏ।
ਪਹਿਲੋਂ ਤੁਸੀਂ ਉੱਥੇ ਹੀ ਰਹਿੰਦੇ ਸੀ, ਮਤਲਬ ਰਿਹਾਇਸ਼ ਵੀ?
ਹਾਂਜੀ, ਅਸੀਂ ਉੱਥੇ ਹੀ ਰਹਿੰਦੇ, ਉੱਤੇ ਸਾਡੀ ਰਿਹਾਇਸ਼ ਆ, ਥੱਲੇ ਵਰਕਸ਼ਾਪ ਸੀ।
ਹਾਂ, ਉੱਥੋਂ ਤੁਸੀਂ ਇੱਥੇ ਆਉਣ ਦਾ ਕਾਰਨ ਕੀ ਹੈ?
ਇਹੀ ਕਾਰਨ ਨੇ, ਇਹਨਾਂ ਨੇ ਸਾਨੂੰ ਕੱਢਿਆ ਵਾ।
ਠੀਕ,
ਇਹ ਤੰਗ ਬਹੁਤ ਕਰਦੇ ਸੀ ਸਾਨੂੰ।
ਮਤਲਬ ਝਗੜਾ ਉਹ ਜਾਇਦਾਦ ਕਰਕੇ ਸਾਰਾ ਝਗੜਾ।
ਹਾਂ, ਇਹ ਸ਼ੁਰੂ ਤੋਂ ਹੀ ਇਹ ਕੰਮ ਚਾਹੁੰਦੇ ਆ ਵੀ ਸਾਨੂੰ ਇਹ ਜਾਇਦਾਦ ਅਸੀਂ ਇਕੱਲਿਆਂ ਨੇ ਖਾਣੀ ਆ, ਇਹ ਇਹ ਕਿਸੇ ਨੂੰ ਅਸੀਂ ਮਤਲਬ ਵੰਡਣੀ ਨਹੀਂ ਆ। ਇਹ ਆ।
ਆ ਆ ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਤੁਹਾਡੇ, ਇਹ ਕਿਸ ਤਰ੍ਹਾਂ ਲੱਗੀਆਂ?
ਇਹ ਆਪਣੇ ਮੈਂ ਮੇਰੇ ਪਹਿਲੋਂ ਬੇਟੇ ਨੂੰ ਤੇ ਆਦਮੀ ਨੂੰ ਇਹ ਪੈ ਗਏ ਨੇ ਸਾਰੇ ਜਣੇ। ਜਦੋਂ ਮੈਨੂੰ ਪਤਾ ਲੱਗਾ, ਮੈਂ ਵੀ ਛੋਟਾ ਬੇਟਾ ਲੈ ਕੇ ਗਈ ਆ। ਇਹਨਾਂ ਨੇ ਮੇਰਾ ਵੀ ਕੋਈ ਲਿਹਾਜ਼ ਨਹੀਂ ਕੀਤਾ। ਉਹ ਬੰਦੇ ਜਿਹੜੇ ਸੀ ਵਿੱਚ ਇੱਕ ਹੈਗਾ ਭੁੱਲਰ, ਉਹ ਹੋਰ ਬੰਦੇ ਸੀ ਜਿਹੜੇ ਇਹਨਾਂ ਨੇ ਸੱਦ ਕੇ ਸ਼ਰਾਬਾਂ ਪਿਆ ਕੇ ਬਿਠਾਏ ਸੀ ਅੰਦਰ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ। ਵਿੱਚ ਹੀ ਇਹਦੀ ਜਨਾਨੀ ਪੈ ਗਈ ਆ ਕੇ। ਇਹ ਸਾਨੂੰ ਚਾਰ ਜਣਿਆਂ ਨੂੰ ਇਹਨਾਂ ਨੇ ਪੰਦਰਾਂ ਸੋਲਾਂ ਜਣਿਆਂ ਨੇ ਘੇਰ ਲਿਆ।
ਤੇ ਤੁਸੀਂ ਪੁਲਿਸ ਨੂੰ ਦਰਖਾਸਤ ਜਿਹੜੀ ਦਿੱਤੀ, ਉੱਤੇ ਕੋਈ ਕਾਰਵਾਈ ਨਹੀਂ ਹੋਈ ਸੱਟਾਂ ਲੱਗਣ ਦੇ ਬਾਅਦ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਭਾਜੀ। ਪੁਲਿਸ ਸਾਨੂੰ ਇਹ ਕਹਿੰਦੀ ਆ ਵੀ ਤੁਸੀਂ ਰਜਿਸਟਰੀ ਕਰੋ ਇਹਨੂੰ।
ਅੱਛਾ, ਰਜਿਸਟਰੀ ਕਰ ਦਿਓ।
ਹਾਂ, ਇਹਨੂੰ ਰਜਿਸਟਰੀ ਕਰੋ।
ਠੀਕ, ਕੀ ਮੰਗ ਕਰਦੇ ਐਸਐਸਪੀ ਸਾਹਿਬ ਕੋ ਵੀ ਤੁਹਾਨੂੰ ਕਿਸ ਤਰ੍ਹਾਂ ਮਤਲਬ ਇਨਸਾਫ ਮਿਲੇ?
ਸਾਨੂੰ ਇਨਸਾਫ ਮਿਲੇ, ਸਾਡੀ ਜਿਹੜੀ ਜਾਇਦਾਦ ਆ, ਅਸੀਂ ਜਾਂਦੇ ਆ, ਸਾਡੇ ਨਾਲ ਧੱਕਾ ਹੁੰਦਾ ਵਾ ਜਾਂ ਕੋਈ ਸਾਡੇ ਨਾਲ ਜ਼ਬਰਦਸਤੀ ਨਾ ਕਰੇ, ਤੇ ਨਾਲੇ ਆ ਜਿਹੜੀਆਂ ਮੇਰੇ ਤੇ ਸੱਟਾਂ ਲੱਗੀਆਂ ਨੇ, ਇਹਦਾ ਵੀ ਇਨਸਾਫ ਹੋਣਾ ਚਾਹੀਦਾ। ਜਨਾਨੀ ਦੀ ਕੋਈ ਇੱਥੇ ਸੁਣਵਾਈ ਨਹੀਂ ਹੈਗੀ। ਅੱਜ ਮੇਰੀ ਇਹ ਸੱਟਾਂ ਲੱਗੀਆਂ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਆ। ਅਸੀਂ ਕਿੰਨੀ ਵਾਰੀ ਥਾਣੇ ਗਏ ਆ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਇੱਕ ਤੁਸੀਂ ਦੱਸਦੇ ਸੀ ਕੋਈ ਗੁਆਂਢੀਆਂ ਦੇ ਮੁੰਡੇ ਦੇ ਵੀ ਟਾਂਗ।
ਹਾਂਜੀ, ਉਹ ਮੇਰੇ ਨਾਲ ਬੇਟਾ ਗਿਆ ਵਾ ਵੀ ਆਂਟੀ ਚਲੋ ਜਾ ਕੇ ਵੇਖਦੇ ਆ ਕੀ ਗੱਲ ਆ। ਉਹਦੇ ਵੀ ਇੱਥੇ ਗੁੱਟ ਤੇ ਸੱਟ ਲਾਈ, ਉਹਦੇ ਟਾਂਕੇ ਲੱਗੇ ਆ ਭਾਜੀ।
ਉਹ ਵਿਚਾਰਾ ਇਹੋ ਹੀ ਗਿਆ ਵੀ ਚਲੋ ਛੁਡਾ ਛੁਡੂ ਆਵਾਂਗੇ ਜਗ੍ਹਾ, ਹਾਂ ਮਦਦ ਕਰਨ ਗਿਆ ਵਾ, ਇਹਨਾਂ ਨੇ ਉਹਨੂੰ ਵੀ ਵਿੱਚ ਹੀ ਮਾਰਿਆ ਵਾ।
ਉਹ ਮਦਦ ਕਰਨ ਗਿਆ।
ਇਹ ਇਹ ਭਾਜੀ ਮੈਂ ਅੱਗੋਂ ਲਈ ਵੀ ਇਹ ਗੱਲ ਕਹਿਨੀ ਆ ਵੀ ਕੱਲ ਨੂੰ ਮੇਰੇ ਬੱਚਿਆਂ ਦਾ, ਮੇਰੇ ਆਦਮੀ ਦਾ ਕੋਈ ਨੁਕਸਾਨ ਹੁੰਦਾ ਹੈ ਤੇ ਪਹਿਲਾਂ ਮੈਂ ਇਹਨਾਂ ਦਾ ਹੀ ਨਾਂ ਲਵਾਂਗੀ, ਇਹ ਜ਼ਿੰਮੇਵਾਰ ਹੋਣਗੇ।
ਤੇਰੇ ਸਾਥੀ।
ਇਹਨਾਂ ਦੇ ਨਾਲ ਜਿਹੜੇ ਸਾਥੀ ਰਲੇ ਫਿਰਦੇ ਆ, ਗੁੰਡਾਗਰਦੀ ਕਰਦੇ ਆ, ਉਹ ਤੇ ਇਹ ਜ਼ਿੰਮੇਵਾਰ ਹੋਣਗੇ ਸਾਡੇ ਤੇ ਅਗਰ ਜੇ ਕੋਈ ਵੀ ਨੁਕਸਾਨ ਸਾਡਾ ਹੁੰਦਾ ਤੇ।